ਹਾਂ, ਹੈਲੋ ਗਾਇਸ, ਕਿਵੇਂ ਹੋ? ਤੇ ਕਰਦਾ ਠੀਕ ਹੋਵੋਗੇ। ਤੇ ਗਾਇਸ, ਆਪਾਂ ਨਹਾ ਕੇ ਆਏ ਆ ਮੋਟਰ ਤੇ, ਤੇ ਉਹ ਤੁਹਾਨੂੰ ਵੀਡੀਓ ਬਣਾਉਣੀ ਭੁੱਲ ਗਏ ਗਾਇਸ। ਇੱਕ ਮੋਟਰ ਨਹੀਂ ਚੱਲਦੀ ਸੀਗੀ, ਲਾਈਟ ਭੱਜ ਗਈ ਤੇ ਆਪਾਂ ਨਹਾ ਨੂੰ ਕੇ ਆ ਗਏ। ਹਾਂ, ਕੀ ਸ਼ਕਤੀਮਾਨ ਬਣਿਆ ਫਿਰਦਾ?
ਉਹ ਆਪਾਂ ਤਾਂ ਆਏ
ਦੇਖੋ ਜੀ, ਚੱਕੀ ਫਿਰਦਾ ਸਿਲੰਡਰ।
ਆਏ ਬਾਲੇ ਕਰਦੇ ਹੁੰਦੇ ਆ ਬਈ।
ਕੀ ਲੈਣਾ, ਲੱਤਾਂ ਬਾਹਾਂ ਟੁੱਟ ਜਾਣੀਆਂ।
ਨਹੀਂ ਟੁੱਟਦੀ ਯਾਰ।
ਆਹ।
ਹੋਰ ਆਏ ਟੁੱਟ ਜੂ ਯਾਰ।
ਸਪਾਈਡਰਮੈਨ ਆਂਦਾ ਤੂੰ ਤਾਂ।
ਆ ਆ ਜਾ।
ਆਪਣਾ ਯਮਾ ਖੜਾ ਉਹ ਕਾਲਜ ਵੀ ਪੜਦਾ ਫਿਰ ਤੂੰ।
ਹਾਂ, ਸਾਲੇ ਮਾਰ ਦੂੰਗਾ ਤੇਰੇ ਕੋ, ਜਾਨ ਸੇ ਮਾਰ ਦੂੰ ਸਾਲੇ, ਭਾਗ ਜਾ ਤੂੰ।
ਇੱਕ ਕੁੱਤਾ
ਅੱਜ ਦਿਮਾਗ ਨੂੰ ਸੈੱਟ ਹੈ ਨਹੀਂ।
ਕੁੱਤਿਆਂ ਨੂੰ ਕਹਿ ਰਿਹਾ ਗਾਇਸ, ਦੇਖੋ।
ਆ ਜਾ ਬਾਈ, ਆ ਜਾ ਚੱਲੀਏ।
ਇੱਕੋ ਹੀ ਚੀਜ਼ ਆ ਦੋਨੇ ਜਾਣੇ।
ਕਿੱਧਰ ਕਿਆ ਹੋ ਹਜ਼ੂਰ ਜੀ?
ਦੇਖੋ ਜੀ। ਹਾਂ, ਤੁਸੀਂ ਦੱਸੋ ਜੀ ਵੀ ਅੱਜ ਆਪਾਂ ਕੀ ਕੰਮ ਕਰਨ ਜਾਣਾ ਹੈ? ਦੱਸੋ, ਤੁਹਾਨੂੰ ਦਿਖਾ ਤਾਂ ਅੱਗੇ ਦੇਣਾ ਹੀ ਆ ਵੀ ਦੱਸੋ ਵੀ ਕੀ ਕਰਨ ਜਾ ਰਹੇ ਆ, ਕਮੈਂਟ ਜ਼ਰੂਰ ਕਰਿਓ। ਤੋਰ ਤਰੀ ਨਹੀਂ ਲਾਤੇ ਮੈਂ। ਦੇਖੋ ਜੀ, ਗੱਲਾਂ ਕਰ ਰਹੇ ਨੇ।
ਹਾਂ, ਨਾਲ
ਹੋਰ ਨਾ ਕੱਪੜੇ ਚੇਂਜ ਕਰ ਲੱਗਿਆ।
ਕੱਪੜੇ ਚੇਂਜ ਕਰ ਲੈ।
ਹੋਰ ਪਾਸੇ ਚਲੋ।
ਚੱਲ ਦੇਣੇ ਆ, ਚੱਲਾਂਗੇ।
ਦੇਖੋ ਦੇਖੋ, ਬੈਠੇ ਆ, ਗੱਲਾਂ ਮਾਰੀ ਜਾਂਦੇ ਆ।
ਬਲੌਗ ਬਣਾਈ ਜਾਂਦਾ। ਚੱਲ ਕੋਈ ਚੰਗਾ। ਠੀਕ ਹੈ, ਚੱਲ ਆ ਲਾ ਦੇ।
ਕਰਦੇ ਫਿਰ, ਪਾ ਦੇ ਪੜਾਕਾ, ਪਾ ਦੇ ਪੜਾਕਾ।
ਬਾਈ ਤੇ ਚੱਲ ਚੱਲ ਵੜਦੇ ਆਪਾਂ ਵੀ ਉਹ ਕੰਮ ਕਰਾਉਂਦੇ ਜੇ ਹੋਏਗਾ ਤਾਂ।
ਕੋ ਬਣਾਈਏ ਓਏ, ਬਣਾਈਏ ਕੁਛ।
ਹੂੰ ਬਣਾ ਲੈਨੇ ਆ ਕੀ ਵਾ।
ਮੈਗੀ ਮੂਗੀ ਬਣਾ ਲੈਂਦੇ ਆ।
ਲਿਆਂਦੇ ਆ, ਮੈਂ ਕਿਹਾ ਤਾਂ ਬਣ ਜੂ।
ਮੈਗੀ ਤਾਂ ਮੈਂ ਬਣਾ ਲੂੰ, ਹੈ ਨਹੀਂ ਘਰੇ, ਲਿਆਉਣ ਵਾਲੀ ਆ ਯਾਰ।
ਪੈਸੇ ਦੇ ਹੈ।
ਮੇਰੇ ਮੈਂ ਘਰੋਂ ਲੈ ਜੂ।
ਕੋਈ ਨਾ, ਮੈਂ ਮਿੱਤਰ ਲੈ ਲੈ।
ਤੇ ਹਾਂਜੀ ਗਾਇਸ, ਤੁਹਾਨੂੰ ਆਪਾਂ ਦਿਖਾਉਂਦੇ ਆ, ਆਪਾਂ ਬਣਾਉਂਦੇ ਆ ਮੈਗੀ ਤੇ ਤੁਸੀਂ ਜਾਂ ਕੁਛ ਹੋਰ ਬਣਾਉਂਦੇ ਆ। ਮੁਸਕ ਆਉਂਦੀ ਆ ਓਏ। ਕੁਛ ਹੋਰ ਬਣਾਉਂਦੇ ਆ ਤੇ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਕੀ ਬਣਾ ਰਹੇ ਆ, ਚੈੱਕ ਕਰੋ ਜੀ।
ਸਿਲੰਡਰ ਤੇ ਆਊ।
ਪ੍ਰਮੋਦ, ਡੱਡੂ ਟੂ ਪੁੱਸੀ ਲਾਏਗਾ?
ਹੂੰ
ਲਾ ਦੇ। ਕੌਣ ਲਾਊਗਾ ਹੋਰ?
आपको नहीं आता, मुझे नहीं आता।
ਹੂੰ ਹੂੰ।
ਉਹ ਲਾ ਡੱਡੂ ਪੁੱਸੀ।
ना बाबू ना।
ਫਿਰ ਨਾ ਉਹ ਬਣੂ।
ਸ਼ਾਮ ਨੂੰ ਬਣਾਏਂਗੇ ਕੋਈ ਨਾ।
ਹੈ ਸ਼ਾਮ ਨੂੰ ਬਾਹਾਂ ਤੇ ਖੜਾ ਹੋ ਜੀ, ਥੱਲੇ ਕਰਕੇ ਬਾਹਾਂ, ਲੱਤਾਂ ਤਾਂ।
शाम को रूस ही लग ਬੰਜ ਗੜਾ ਗੱਲ।
ਹਾਂ ਪ੍ਰਮੋਦ, ਇਹਨੂੰ ਕਹਿ ਦੇ ਪੁੱਸੀ ਲਾਓ।
ਉਸੇ ਲਾ ਅੱਛਾ।
ਇਹ ਇਹ ਦੇ ਅੱਜ ਉਹ ਖੇਡ ਗਏ ਗਿਆਨੀ, ਉਹਨੂੰ ਵੀ ਲਾ ਸਕਦੇ ਨਾਲ।
ਹੂੰ ਹੂੰ।
ਪੈ ਜਾ, ਆਰਾਮ ਕਰ ਲੈ ਯਾਰ।
ਰਾਸ ਹੀ ਨਹੀਂ ਕਰਦੇ ਯਾਰ।
ਦੇਖੋ ਜੀ, ਰੋਟੀ ਬਣਾਉਂਦੇ ਆ ਇੱਧਰ, ਹੁਣ ਕਰਕੇ ਹਟੇ ਆ ਹਨਾ। ਠੇਕੇਦਾਰ ਦੇਖਦੇ ਆ।
ਆ ਚਟਨੀ ਬਣਾਈ ਜਾਂਦਾ ਹਾਂ।
ਲੈ ਠੇਕੇਦਾਰ ਤਾਂ ਚਟਨੀ ਕੁੱਟੀ ਜਾਂਦਾ, ਉਹ ਬੰਦਾ ਰੋਟੀ ਪਕਾਈ ਜਾਂਦਾ ਗੁੱਡੂ ਸਿੰਘ।
ਤੇ ਨਾਲੇ ਨਾਲੇ ਆ ਆ ਗ੍ਰੇਵੀ ਗ੍ਰੇਵੀ ਬਣਾਈ ਜਾਂਦੇ ਆ ਬਈ ਅੰਡੇ ਦੀ।
ਦੇਖੋ, ਇਹ ਤਾਂ ਰਾਤ ਵਾਲੀ ਐ,
ਆਹੋ। ਨਹੀਂ ਨਹੀਂ, ਹੁਣੀ ਬਣਾਈ ਆ।
ਰਾਤ ਵਾਲੀ ਐ।
ਨਹੀਂ ਨਹੀਂ, ਹੁਣੀ ਬਣਾਈ ਯਾਰ, ਗੱਪ ਨਾ ਮਾਰਿਆ ਕਰੇ।
ਦੇਖੋ ਇਹ ਠੇਕੇਦਾਰ ਸਾਰਾ ਰੋਟੀਆਂ ਖਾਂਦਾ ਹੀ, ਕੰਮ ਨਹੀਂ ਕਰਦਾ ਜਮਾ ਵੀ ਬੰਦਾ। ਗਲਾਸ 'ਚ ਚਟਨੀ ਕੌਣ ਕੁੱਟਦਾ ਵੇਲਣੇ ਨਾਲ?
ਫਿਰ ਕੀ ਕਰੀਏ, ਉਹ ਹੈ ਨਹੀਂ ਨਾ।
ਅਨੋਖਾ ਕੰਮ।
हाँ, सिलवट्टा जाता है नहीं।
ਚਾਵਲ ਗਰਮ ਕਰਨੇ ਲੱਗੇ।
चावल नहीं, रोटी। भौजी होती तो बना दे दी थी। अब राह देने रिकॉर्डिंग हो जाए, मुंह बतावा लूंगा मैं फिर फिर से निकालो टमाटर।
ਤੂੜੀ ਵਾਲੀ ਲੱਗੀ ਸੀ ਮਸ਼ੀਨ ਚੋਬਰਾ।
और ਟਮਾਟਰ ਟਮਾਟਰ ਪਾ ਕੇ ਬਣਾਵਾਂਗੇ ਚਟਨੀ ਹੁਣ।
ਬਣਾ ਲਓ, ਬਣਾ ਲਓ।
ਤਿੱਖੀ ਜੀ ਵਧੀਆ।
ਹਾਂ, ਤਿੱਖੀ। ਹਾਂ, ਟਮਾਟਰ ਨਾਲ ਨਹੀਂ ਤਿੱਖੀ ਹੁੰਦੀ, ਮਿਰਚਾਂ ਨਾਲ ਹੋਊ।
ਹਨਾ। ਆਹ।
ਹਾਂ ਹਾਂ, ਕੀ ਦੱਸ ਫਿਰ, ਸੁਣਾ ਕੋਈ ਗੱਲਬਾਤ।
ਗੱਲਬਾਤ ਕੀ ਹੈ ਯਾਰ, ਜੀ ਜਾ ਤਾਂ ਲੱਗਦਾ ਨਹੀਂ ਯਾਰ ਇੱਥੇ।
ਕਾਹਤੋਂ ਨੀ ਲੱਗਦਾ?
ਬਸ।
ਇਹਨੂੰ ਲੈ ਕੇ ਜਾਣਾ ਲਾ ਕਿਤੇ ਘਮਾਉਣ ਲੈ ਕੇ ਜਾਣਾ ਲਾ ਵਿਚਾਰੇ ਨੂੰ।
ਹੂੰ।
ਪੰਜ ਵਜੇ ਚ ਲੈ ਕੇ ਜਾਵਾਂ ਇਹਨੂੰ,
ਕੋਈ ਨਾ।
ਹਨਾ ਵੀ?
ਹੂੰ।
ਤੂੰ ਦੱਸ ਕੀ ਕਰਨਾ ਉਹਨਾਂ ਓਏ ਬਿੱਲੀ ਮੂੰਹਾਂ?
बस शाम को वीडियो बनाएंगे ਆਪਾਂ, ਚੰਗਾ।
ਵੀਡੀਓ ਨੂੰ ਦੱਸ,
ਉੱਥੇ ਸਾਫ ਕਿੱਥੇ ਹੁੰਦਾ ਜੀ?
ਇੰਨਾ ਤਾਂ ਨਹੀਂ ਆਉਂਦਾ।
ਅੰਧੇਰਾ ਟਾਈਪ ਨੂੰ।
ਅੰਧੇਰਾ।
ਤੂੰ ਦੱਸ ਕੀ ਕਰਨਾ, ਹੱਥ ਨਹੀਂ ਕਰਦੇ ਹੁੰਦੇ। ਹਾਂ, hello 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 guys, hello guys ਵੀਰੇ, ਗਾਈਸ ਵੀਰੇ, ਗਾਈਸ ਵੀਰੇ, ਮੈਂ ਤੁਹਾਡੀ ਸਿਸਟਰ ਆ। ਐਂ ਕਹਦੇ। ਤੂੜੀ ਵਾਲੀ ਲੱਗੀ ਸੀ ਮਸ਼ੀਨ ਗੁੱਡੂਆ। ਉਹ ਖੜਾ ਹੀ ਆਪਣਾ ਟਰੈਕਟਰ, ਦੇਖੋ ਜੀ।
ट्रैक्टर दिखा देता।
ਇਹ ਹੈ ਗੁੱਡੂ,
ट्रैक्टर दिखा देता।
ਤੂੰ ਤਾਂ ਸੰਗੀ ਜਾਨਾ ਓਏ ਨਵੀਂ ਬਹੂ ਵਾਂਗੂ।
हाँ, नहीं वांगू।
ਆਪਾਂ ਉੱਤੇ ਚੱਲਦੇ ਆ ਜੀ, ਤੁਹਾਨੂੰ ਦਿਖਾਉਂਦੇ ਆ। ਪੜੀ ਬਣਾ ਮੇਰਾ।
दिखा नहीं, देख पूरा दिख नहीं रहा।
ਰੁਕ ਜਾ, ਉੱਤੇ ਟੱਪ ਜਾਂਦੇ ਆਪਾਂ ਨੂੰ। ਆ ਜਾ, ਆ ਜਾਓ ਗਾਇਸ, ਆ ਜਾਓ, ਆ ਜਾਓ। ਕਿਉਂ ਨਹੀਂ ਆਉਂਦੇ ਤੁਸੀਂ? ਦੇਖੋ ਜੀ, ਤੂੜੀ ਵਾਲੀ ਲੱਗੀ ਸੀ ਮਸ਼ੀਨ ਚੋਬਰਾ।
अंधेरा।
ਦੇਖੋ ਜੀ, ਹਨੇਰਾ ਹੋਇਆ ਪਿਆ, ਡਾਊਨ ਸੀਲਿੰਗ। ਬਾਲਾਂ ਦੇਖੋ ਕਿੱਥੇ ਸਿੱਟਿਆ ਈ।
ਉਹੀ ਤਰਿਆ ਆ। ਚੱਲ।
ਊਂ ਕਿੱਧਰ ਆ, ਕਿੱਥੇ ਸਿੱਟਿਆ ਯਾਰ ਤੁਸੀਂ? ਯਾਰ ਖਰਾਬ ਕਰੋਗੇ ਯਾਰ।
ਚੱਲ ਠੀਕ ਹੈ ਯਾਰ।
ਨਾ ਨਾ, ਚੌੜ ਕਰਦੇ ਆ, ਗੁੱਸਾ ਨਾ ਮੰਨਿਆ ਕਰ ਤੂੰ।
ਨਾ ਨਾ, ਮੈਂ ਤਾਂ ਮੰਨਦਾ ਹੀ ਨਹੀਂ ਯਾਰ, ਜਮਾ ਕਦੇ ਨਹੀਂ ਗੁੱਸਾ ਮੰਨ।
ਆਹੋ, ਤੂੰ ਗੁੱਸਾ ਨਹੀਂ ਮੰਨਿਆ ਫਿਰ ਤਾਂ ਬਸ।
ये चटनी खानी है तो आ जा
ਚਟਨੀ ਖਾ ਲਓ ਗਾਇਸ। ਇਹਦੀ ਕੀ ਨਾਮ ਆ ਤੇਰਾ? ਪ੍ਰਮੋਦ ਸਿੰਘ।
ये जो जो हनी सिंह।
ਬੋਲ ਜੈ ਬੱਪਾ ਕੀ, ਬੋਲ ਬੋਲ ਜੈ ਬੱਪਾ,
ਕਦੇ ਐਂ ਵੀ ਬੋਲ ਦਿਆ ਕਰ, ਜੈ ਅੰਮਾ ਦੀ ਬੋਲ ਦਿਆ ਕਰ, ਜੈ ਮੰਮੀ ਦੀ ਬੋਲ ਦਿਆ ਕਰ।
ਜੈ ਪ੍ਰਮੋਦ ਦੀ,
ਬਾਪੇ ਨੂੰ ਪਾਪੇ ਨੂੰ ਬੜਾ ਯਾਦ ਕਰਦਾ ਰਹਿੰਦਾ ਹੈ।
ਹਮ, ਜੈ ਪਰ।
ਜੈ ਮੰਮੀ ਨੂੰ ਤੂੰ ਬੋਲ ਦਿਆ ਕਰ।
ਓਏ ਆ ਫੜੀ ਫੋਨ।
ਫੋਨ ਬੰਦ ਕਰ ਲੈ।
ਤੇ ਗਾਇਸ ਤੁਹਾਨੂੰ ਦਿਖਾਉਂਦੇ ਆ ਅੱਗੇ। Thank you guys. ਜੇ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ, ਸ਼ੇਅਰ ਕਰ ਦਿਓ ਗਾਇਸ। ਤੇ ਤੁਹਾਨੂੰ ਅਗਲੀ ਵੀਡੀਓ ਦਿਖਾਉਂਦੇ ਆਪਾਂ ਕਰਾ ਲਾਈ ਜਾਂਦੇ ਆ ਤੇ ਮਿੱਟੀ ਆਪਾਂ ਖਿਲਾਰਦੇ ਆ, ਦਿਖਾਉਂਦੇ ਆ ਗਾਇਸ। ਅੱਜ ਦੇ ਲਈ ਇੰਨਾ ਹੀ। Like, subscribe, comment, share, thank you.